ਸੱਜਣੋ, ਅੱਜ ਆਪਾਂ ਦਰਸ਼ਨ ਕਰਨ ਲੱਗੇ ਹਾਂ ਗੁਰਦੁਆਰਾ ਛੱਲਾ ਸਾਹਿਬ ਪਿੰਡ ਮੋਹੀ। ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸੀਗੇ, ਕਾਫੀ ਸਥਾਨਾਂ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸੀਗੇ। ਇੱਥੇ ਇਤਿਹਾਸ ਆ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਅੰਗੂਠੇ ਦੇ ਵਿੱਚ ਇੱਕ ਸੱਲਾ ਪਾਇਆ ਹੋਇਆ ਸੀ, ਜਿਹਨੂੰ ਗੁਲਸਤਰਾਨ ਕਹਿੰਦੇ ਆ। ਗੁਰੂ ਸਾਹਿਬ ਤੀਰ ਚਲਾਉਣ 'ਚ ਇੰਨਾ ਤੇਜ਼ ਸੀਗੇ ਕਿ ਇੱਕ ਤੀਰ ਹਲੇ ਆਪਦੀ ਦੂਰੀ ਤੈਅ ਕਰ ਰਿਹਾ ਹੁੰਦਾ ਸੀ, ਉਹ ਦੂਜਾ ਤੀਰ ਵੀ ਚਲਾ ਦਿੰਦੇ ਸੀ। ਦੋਨੇ ਹੱਥਾਂ ਨਾਲ ਉਹ ਨਿਸ਼ਾਨਾ ਲਾ ਸਕਦੇ ਸੀਗੇ। ਇਹ ਕਲਮ ਦੇ ਵਿੱਚ ਜਿਹੜਾ ਉਹਨਾਂ ਦਾ ਅਭਿਆਸ ਬਹੁਤ ਜ਼ਿਆਦਾ ਸੀਗਾ। ਅਤੇ ਉਹ ਗੁਲਸਤਰਾਨ ਗੁਰੂ ਸਾਹਿਬ ਦੇ ਅੰਗੂਠੇ ਵਿੱਚ ਵੜ ਜਾਂਦਾ ਜਦੋਂ ਸੋਜ ਆਉਣ ਦੇ ਕਾਰਨ। ਅਤੇ ਫਿਰ ਇਹ ਪਿੰਡ ਦੇ ਵਿੱਚ ਇੱਕ ਲੁਹਾਰ ਹੁੰਦਾ ਗਾ ਜਿਹਦਾ ਨਾਮ ਭਾਈ ਜਵਾਲਾ ਸਿੰਘ ਸੀ, ਅਤੇ ਉਹ ਆ ਕੇ ਰੇਤੀ ਦੇ ਨਾਲ ਰੇਤ ਕੇ ਉਹ ਸੱਲਾ ਗੁਰੂ ਸਾਹਿਬ ਦੀ ਉਂਗਲ ਦੇ ਵਿੱਚੋਂ ਕੱਢ ਦਿੰਦੇ ਆ, ਉਹ ਸ਼ਸਤਰ ਗੁਲਸਤਰਾਨ, ਜਿਹੜਾ ਤੁਹਾਨੂੰ ਫੋਟੋ ਦੇ ਵਿੱਚ ਦਿਖਾਈ ਦੇ ਰਿਹਾ, ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਜਿਹੜਾ ਇਹ ਜਿਹੜਾ ਸੱਲਾ ਗੁਰੂ ਸਾਹਿਬ ਦਾ ਕੱਟਿਆ ਸੀਗਾ, ਉਹ ਜਵਾਲਾ ਸਿੰਘ ਦੇ ਅਗਲੀਆਂ ਪੀੜ੍ਹੀਆਂ ਦੇ ਕੋਲੇ ਆ ਗਏ, ਜਿਹੜੇ ਹੁਣ ਭੰਮੀਪੁਰਾ ਰਹਿੰਦੇ ਹੈਗੇ, ਪਿੰਡ ਭੰਮੀਪੁਰਾ। ਇਹ ਸੱਲਾ ਗੁਰੂ ਸਾਹਿਬ ਜੀ ਨੇ ਜਵਾਲਾ ਸਿੰਘ ਨੂੰ ਭੇਟ ਕਰਤਾ ਸੀ ਅਤੇ ਜਵਾਲਾ ਸਿੰਘ ਨੇ ਗੁਰੂ ਸਾਹਿਬ ਨੂੰ ਇੱਕ ਲੋਟਾ ਭੇਟ ਕੀਤਾ, ਜਿਹਨੂੰ ਆਪਾਂ ਗੰਗਾ ਸਾਗਰ ਕਹਿੰਦੇ ਹਾਂ, ਜਿਹਦੇ ਵਿੱਚ ਗੁਰੂ ਸਾਹਿਬ ਨੇ ਨੂਰੇ ਮਾਹੀ ਤੋਂ ਔਸਰ ਝੋਟੀ ਦਾ ਦੁੱਧ ਚਵਾਇਆ ਗਾ। ਟਾਹਲੀਆਣਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਰਾਏਕੋਟ ਆਪਣੇ, ਉਹ ਗੰਗਾ ਸਾਗਰ ਜਵਾਲਾ ਸਿੰਘ ਨੇ ਭੇਟ ਕੀਤਾ ਸੀ ਗੁਰੂ ਸਾਹਿਬ ਨੂੰ। ਇਹ ਅਨੰਦਪੁਰ ਤੋਂ ਜਦੋਂ ਚੱਲੇ ਸੀਗੇ, ਜਿਵੇਂ ਆਪਾਂ ਪਹਿਲਾਂ ਦੇਖਿਆ ਵੀ ਤੁਸੀਂ ਵੀਡੀਓ ਦੇਖੀ ਨਹੀਂ, ਜੇਕਰ ਪਿੰਨ ਕਰ ਦਾਂਗੇ ਆਲਮਗੀਰ ਸਾਹਿਬ ਕਿ ਨਹੀਂ, ਉਹੀ ਲੜੀ ਚ ਆਉਂਦਾ ਇਹ ਗੁਰਦੁਆਰਾ। ਉਸੇ ਯਾਤਰਾ ਦੇ ਦੌਰਾਨ ਗੁਰੂ ਸਾਹਿਬ ਇੱਥੇ ਪਹੁੰਚੇ। ਆਹ ਤੁਸੀਂ ਇਹ ਵੀਡੀਓ ਨੂੰ ਪੌਜ਼ ਕਰਕੇ ਦੇਖੋ ਵੀ ਸਾਰੇ ਇਤਿਹਾਸਕ ਥਾਵਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ ਨਾ, ਇਤਿਹਾਸਕ ਗੁਰਦੁਆਰੇ। ਤੇ ਆਹ ਸਾਹਮਣੇ ਮੋਹੀ ਆ ਗਿਆ ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ। ਤੇ ਗੁਰਦੁਆਰੇ ਦਾ ਇਤਿਹਾਸ ਆ, ਇੱਥੇ ਗੁਰੂ ਸਾਹਿਬ ਨੇ ਗੁਰੂ ਸਾਹਿਬ ਦੇ ਸੱਲਾ ਪਾਇਆ ਹੋਇਆ ਸੀਗਾ, ਜਿਹੜਾ ਕਿ ਤੀਰ ਚਲਾਉਣ ਲਈ ਉਹਨਾਂ ਦੀ ਕਮਾਨ ਦੇ ਉੱਥੇ ਕੰਮ 'ਚ ਆਉਂਦਾ ਸੀਗਾ ਉਂਗਲ 'ਤੇ, ਤੇ ਉਹ ਕਟਵਾਇਆ ਸੀਗਾ ਗੁਰੂ ਸਾਹਿਬ ਨੇ। ਤੇ ਆਹ ਸਾਹਮਣੇ ਉਹ ਦ੍ਰਿਸ਼ ਆ ਜਿੱਥੇ ਗੁਰੂ ਸਾਹਿਬ ਦਾ ਸੱਲਾ ਕੱਟ ਰਿਹਾ ਹੈਗਾ ਇੱਥੋਂ ਆ ਕੇ ਭਾਈ ਜਵਾਲਾ ਸਿੰਘ। ਗੁਲਸਤਰਾਨ ਕਹਿੰਦੇ ਸੀ, ਕਈ ਵਾਰ ਬੋਲਣ 'ਚ ਗਲਤੀ ਵੀ ਹੋ ਸਕਦੀ ਹੈ, ਸੱਲਾ ਆਪਾਂ ਕਹਿ ਰਹੇ ਹਾਂ, ਤੀਰ ਚਲਾਉਣ 'ਚ ਮਦਦ ਕਰਦਾ ਸੀ ਗੁਰੂ ਸਾਹਿਬ ਦੀ ਉਹ। ਜਿਵੇਂ ਚਮਕੌਰ ਦੀ ਜੰਗ 'ਚ ਗੁਰੂ ਸਾਹਿਬ ਨੇ ਤੀਰਾਂ ਦੀ ਜਿਹੜੀ ਬਾਰਸ ਕਰੀ ਹੈ ਨਾ, ਉਸ ਤੋਂ ਬਾਅਦ 'ਚ ਉਹਨਾਂ ਦੀ ਉਂਗਲ ਨੂੰ ਸੋਜ ਆ ਗਈ ਸੀ। ਆਹ ਇਤਿਹਾਸ ਲਿਖਿਆ ਹੋਇਆ ਥੱਲੇ, ਬਾਕੀ ਗੱਲਬਾਤ ਸਾਰੀ ਵੀਡੀਓ ਨੂੰ ਰੋਕ ਕੇ ਪੜ੍ਹ ਲਓ ਤੁਸੀਂ। ਆਹ ਸਰੋਵਰ ਬਣਾਇਆ ਹੋਇਆ ਇੱਧਰ, ਬਹੁਤ ਸ਼ਾਂਤ ਜਗ੍ਹਾ ਹੈਗੀ। ਆਹ ਸਰੋਵਰ ਆ ਤੇ ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਗਈ ਤੇ ਆਹ ਸੇਵਾਦਾਰ ਨੇ ਮੁੱਖ। ਓਏ ਤੇ ਗੁਰੂ ਸਾਹਿਬ ਦੇ ਸਾਰੀ ਧਰਤੀ ਹੋ ਜਿਹੜੀ ਪੰਜਾਬ ਦੀ ਪਵਿੱਤਰ ਇਸ ਲਈ ਮੰਨੀ ਜਾਂਦੀ ਆ ਵੀ ਜਗ੍ਹਾ ਜਗ੍ਹਾ ਗੁਰੂ ਸਾਹਿਬ ਦੇ ਚਰਨ ਪਏ ਆ। ਜਿਵੇਂ ਆਪਣੇ ਬੰਦੇ ਹੇਮਕੁੰਟ ਸਾਹਿਬ ਤਾਂ ਜਾਂਦੇ ਆ ਵੀ ਗੁਰੂ ਸਾਹਿਬ ਦੇ ਇੱਥੇ ਉਹ ਆ ਇਤਿਹਾਸਕ ਜਗ੍ਹਾ, ਇੱਥੇ ਤੁਸੀਂ ਦੇਖੋ ਕਿੰਨਾ ਕੁ ਇਕੱਠ ਆ ਕਿ ਨਹੀਂ।
ਹੂੰ ਹੂੰ ਇਤਿਹਾਸਕ ਜਗ੍ਹਾ। ਉਰੇ ਨਹੀਂ ਆਉਂਦਾ, ਉਰੇ ਜਿਵੇਂ ਜਿਹਨੂੰ ਪਤਾ ਹੈਗਾ, ਜਾਣਕਾਰੀ ਹੈਗੀ ਇਹਦੇ ਬਾਰੇ, ਜਿਹਨੂੰ ਵਿਸ਼ੇਸ਼ ਜਾਣਕਾਰੀ ਹੈ, ਉਹਨਾਂ ਨੇ ਪੜ੍ਹਿਆ ਗ੍ਰੰਥਾਂ ਨੂੰ ਜਾਂ ਵੈਸੇ ਉਹਨਾਂ ਦੀਆਂ ਲਿਖੀਆਂ ਹੋਈਆਂ ਇਤਿਹਾਸ ਪੜ੍ਹਿਆ, ਉਹ ਆਉਂਦੇ ਨੇ ਜਿਹਨਾਂ ਨੂੰ ਜਾਣਕਾਰੀ ਹੈ।
ਹਾਂ ਹਾਂ ਉਹ ਹਾਂ ਇਤਿਹਾਸ ਬਣਿਆ।
ਬਾਕੀ ਤਾਂ
ਹਾਂ, ਜਿਵੇਂ ਲਾ ਲਾ ਉੱਥੇ ਪਹਾੜ ਦੇਖਣ ਜਾਂਦੇ ਆ ਆਪਾਂ, ਗੁਰੂ ਸਾਹਿਬ ਦੇ ਜੇ ਤੁਸੀਂ ਚਰਨ ਵਾਲੀ ਧਰਤੀ ਤੇ ਆਉਣਾ ਪਵਿੱਤਰ ਜਗ੍ਹਾ ਤੇ, ਤਾਂ ਪੰਜਾਬ 'ਚ ਹੀ ਜਗ੍ਹਾ ਬਹੁਤ ਆ।
ਹਾਂ ਜਿੱਥੇ ਤੇ ਉਹ ਪੰਜਾਬ 'ਚ ਜਗ੍ਹਾ ਬਹੁਤ, ਜਿੱਥੇ ਤੇ ਗਏ ਨੇ ਸੌ ਜਗ੍ਹਾ ਤਾਂ ਵੈਸੇ ਹੀ ਉਹ ਫੋਟੋ 'ਚ ਹੀ ਲਿਖੀਆਂ ਹੋਈਆਂ ਨੇ, ਘੱਟ ਤੋਂ ਘੱਟ ਸੌ ਜਗ੍ਹਾ ਹੋਣਗੀਆਂ ਮਹੱਤਵਪੂਰਨ ਜਗ੍ਹਾ ਸੰਬੰਧਿਤ ਨਗਰ ਉਹ ਨੇ ਮੇਨ, ਜਿੱਥੇ ਉਹਨਾਂ ਨੇ ਹਰ ਇੱਕ ਚੀਜ਼ ਦਾ ਆਪਣਾ ਘਟਨਾਵਾਂ ਨੇ।
ਹਾਂ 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 ਜਿੱਥੇ ਘਟਨਾਵਾਂ ਨੇ ਇਤਿਹਾਸਕ, ਜਿਵੇਂ ਆਹ ਗੁਰਦੁਆਰਾ ਇੱਥੇ ਇਤਿਹਾਸਕ ਘਟਨਾ ਹੋਈ ਆ, ਜਿਵੇਂ ਉਹ ਗੰਗਾ ਸਾਗਰ ਜਿਹੜਾ ਜਿਹਦੇ 'ਚ ਜਾ ਕੇ ਦੁੱਧ ਚੋਇਆ ਗਾ ਔਸਰ ਝੋਟੀ ਦਾ, ਟਾਹਲੀਆਣਾ ਸਾਹਿਬ ਗੁਰਦੁਆਰਾ ਰਾਏਕੋਟ, ਉਹ ਗੰਗਾ ਸਾਗਰ ਵੀ ਉਹਨਾਂ ਨੂੰ ਇੱਥੇ ਹੀ ਭੇਟ ਕੀਤਾ ਸੀਗਾ।
ਦੁੱਧ ਚੋਇਆ ਹੈਗਾ ਚੋਟੀ ਦਾ ਸਭ
ਉਹ ਇਤਿਹਾਸ 'ਚ ਤੁਸੀਂ ਪੜ੍ਹ ਸਕਦੇ ਹੋ ਜਿੱਥੇ ਉਹ ਲਿਖਿਆ, ਹਾਂ ਲੋਹਾਰ ਨੇ ਤਿਆਰ ਕਰਕੇ, ਤੇ ਉਹਨਾਂ ਦਾ ਸੱਲਾ ਵੀ ਇੱਥੇ ਹੀ ਕੱਟਿਆ ਸੀ ਜਿਹਦੇ ਨਾਲ ਤੀਰ ਚਲਾਉਣ 'ਚ ਮਦਦ ਕਰਦਾ ਸੀ ਜਿਹੜਾ ਸੱਲਾ, ਤੇ ਇਸ ਲਈ ਇਹ ਗੁਰੂ ਘਰ ਦਾ ਨਾਮ ਵੀ ਛੱਲਾ ਸਾਹਿਬ ਹੀ ਆ।
ਪਹਿਲੀ ਗਰੀ ਪਹਿਲੀ ਗਰੀ ਉਰੇ ਹੀ ਉਹਦਾ ਨਾਂ ਆਉਂਦਾ ਗਾ। ਹਾਂ, ਗੁਰਦੁਆਰਾ ਸ੍ਰੀ ਛੱਲਾ ਸਾਹਿਬ ਪਿੰਡ ਮੋਹੀ।
ਹਾਂ, ਗੁਰਦੁਆਰਾ ਸ੍ਰੀ ਛੱਲਾ ਸਾਹਿਬ। ਤੇ ਆਪਾਂ ਸ਼ਾਂਤਮਈ ਤਰੀਕੇ ਨਾਲ ਦਰਸ਼ਨ ਕਰ ਲਏ।